ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ, ਮਾਨਯੋਗ ਮੁੱਖ ਮੰਤਰੀ ਪੰਜਾਬ, ਮਾਨਯੋਗ DGP Punjab ਦਾ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸੇਵਾ ਨਿਭਾਉਣ ਦਾ ਮੌਕਾ ਦਿੱਤਾ। ਇਹ ਮੇਰੇ ਵਾਸਤੇ ਬਹੁਤ ਮਾਣ ਦੀ ਗੱਲ ਹੈ, ਨਾਲ ਦੇ ਨਾਲ ਇੱਕ ਵੱਡੀ ਜ਼ਿੰਮੇਵਾਰੀ ਵੀ ਹੈ। ਮੈਂ ਹੁਣ ਕੁਝ ਟਾਈਮ ਪਹਿਲਾਂ ਹੀ ਬਤੌਰ SSP Amritsar rural ਦਾ ਚਾਰਜ ਸੰਭਾਲਿਆ ਹੈਗਾ। ਸ਼ਾਇਦ ਤੁਹਾਡੇ ਧਿਆਨ 'ਚ ਹੋਗਾ, ਇਸ ਤੋਂ ਪਹਿਲਾਂ ਮੈਂ SSP Batala ਤਾਇਨਾਤ ਸੀਗਾ, ਉਸ ਤੋਂ ਪਹਿਲਾਂ SSP Pathankot. But Amritsar rural ਦੇ ਨਾਲ ਮੇਰਾ ਇੱਕ ਸਪੈਸ਼ਲ ਕਨੈਕਸ਼ਨ ਹੈ, ਕਿਉਂਕਿ ਜਦੋਂ ਮੈਂ ਸਰਵਿਸ 'ਚ ਆਇਆ ਸੀਗਾ, this was the first district where I had joined the service. ਤਾਂ ਮੇਰੀ ਟ੍ਰੇਨਿੰਗ ਇਸੀ ਜ਼ਿਲ੍ਹੇ ਦੇ ਵਿੱਚ ਹੋਈ। ਚਾਟੀਵਿੰਡ ਥਾਣੇ ਦੇ ਵਿੱਚ ਬਤੌਰ SHO ਮੈਂ ਰਿਹਾ ਕਾਫੀ ਟਾਈਮ। ਉਦੋਂ ਕੋਵਿਡ ਦਾ ਟਾਈਮ ਸੀਗਾ। ਤਾਂ ਮੇਰੀ ਪੂਰੀ ਕੋਸ਼ਿਸ਼ ਇਹੀ ਹੋਗੀ ਕਿ ਅਸੀਂ ਇੱਕ ਟਰਾਂਸਪੇਰੈਂਟ ਔਰ ਇੱਕ ਪ੍ਰੋਫੈਸ਼ਨਲ ਪੁਲਿਸਿੰਗ ਦਾ ਮਾਡਲ ਜਿਹੜੀ ਇੱਥੇ ਦੇ ਲੋਕਾਂ ਨੂੰ ਦੇ ਦਈਏ। ਤਾਂ ਟੀਮ ਜਿਹੜੀ ਇੱਥੇ ਦੀ ਹੈਗੀ, it is a brilliant, excellent team. ਤਾਂ ਇਹਨਾਂ ਦੇ ਨਾਲ ਰਲ ਕੇ ਅਸੀਂ ਕੰਮ ਕਰਾਂਗੇ। ਤਾਂ ਮੇਨਲੀ ਜਿਹੜੇ ਫੋਕਸ ਪੁਆਇੰਟਸ ਹੈਗੇ ਨੇ, ਇਹੋ ਜਿਹਾ ਪੁਲਿਸ ਮਾਡਲ ਆਪਾਂ ਦਈਏ ਜਿਹਦੇ ਵਿੱਚ ਇੱਕ ਟਰਾਂਸਪੇਰੈਂਟ ਪੁਲਿਸਿੰਗ ਹੋਵੇ ਇਨ ਅਕੋਰਡੈਂਸ ਟੂ ਲਾਅ। ਦੂਜਾ, ਪੰਜਾਬ ਸਰਕਾਰ ਦੀ ਆਲਰੇਡੀ ਜਿਹੜੀ ਚਲਦੀ ਮੁਹਿੰਮ ਹੈ ਯੁੱਧ ਨਸ਼ਾ ਵਿਰੁੱਧ, ਤਾਂ ਉਹਨੂੰ ਹੋਰ ਫੋਕਸਡ ਤਰੀਕੇ ਨਾਲ ਆਪਾਂ ਨਸ਼ਾ ਮੁਕਤ ਡਿਸਟ੍ਰਿਕਟ, ਨਸ਼ਾ ਮੁਕਤ ਪੰਜਾਬ ਕਰੀਏ। ਇਸ ਤੋਂ ਇਲਾਵਾ ਤੁਹਾਡੇ ਧਿਆਨ 'ਚ ਜਿਸ ਤਰ੍ਹਾਂ ਹੋਊਗਾ, there have been incidents, gang violence ਦੇ ਇਨਸੀਡੈਂਟਸ ਹੈਗੇ ਨੇ, ਤਾਂ ਉੱਤੇ ਨੱਥ ਪਾਉਣਾ ਸਾਡੀ ਪ੍ਰਾਥਮਿਕਤਾ ਹੋਊਗੀ। ਐਂਡ ਇਵਨ ਇਸ ਤੋਂ ਇਲਾਵਾ ਕਿ ਗਰਾਸ ਰੂਟ ਪੁਲਿਸਿੰਗ, ਲੋਕਾਂ ਦਾ ਪੁਲਿਸ ਕੋਲੋਂ ਐਕਸੈਸ, ਇੱਕ ਟਰਾਂਸਪੇਰੈਂਟ ਫੇਅਰ ਪੁਲਿਸਿੰਗ, ਇਹ ਇੰਪੋਰਟੈਂਟ ਐਸਪੈਕਟਸ ਹੈਗੇ ਨੇ ਸਾਡੀ ਪੁਲਿਸਿੰਗ ਦੇ ਜਿਹੜੇ ਅਸੀਂ ਲੋਕਾਂ ਨੂੰ ਦੇਣਾ ਚਾਹੁੰਦੇ ਹਾਂ। ਤਾਂ ਮੈਂ ਤੁਹਾਡੇ ਥਰੂ ਸਾਰੀ ਜਿਹੜੀ ਸਤਿਕਾਰਯੋਗ ਸੰਗਤ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ, ਜਾਂ ਜਿਹੜੇ ਲੋਕਲ ਲੀਡਰਸ਼ਿਪ ਹੈ, ਜਾਂ ਸਮਾਜਿਕ ਧਾਰਮਿਕ ਜਿਹੜੀ ਜਥੇਬੰਦੀਆਂ ਹੈ, ਮੀਡੀਆ ਹਾਊਸਸ ਹੈ, ਤਾਂ ਉਹਨਾਂ ਨੂੰ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ, ਰਿਕੁਐਸਟ ਕਰੂੰਗਾ ਕਿ ਸਾਡਾ ਸਹਿਯੋਗ ਕਰੋ, ਸੋ that ਸਾਡੀ ਜਿਹੜੀ ਪੁਲਿਸਿੰਗ ਹੈ ਉਹ ਹੋਰ ਇਫੈਕਟਿਵ ਔਰ ਹੋਰ ਫਰੂਟਫੁਲ ਹੋਵੇ। Thank you.
Sir, ਦਿਹਾਤੀ ਜਦੋਂ ਤੁਸੀਂ ਆਪਣਾ ਹੁਣ ਆਏ ਹੋ, ਤੁਹਾਡੀ ਉਸ ਵੇਲੇ ਕੋਵਿਡ ਤੋਂ ਬਾਅਦ ਹੁੰਦਾ ਸਰ, ਵੈਪਨ, ਡਰੋਨ, ਡਰੱਗ ਦਾ ਕਾਫੀ ਜ਼ੋਰ ਹੈ ਬਾਰਡਰ ਬੈਲਟ ਤੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇਖਿਆ ਜਾਏ?
ਨਹੀਂ, there are challenges. ਮੈਂ ਇਸ ਤੋਂ ਪਹਿਲਾਂ ਨੇੜਲਾ ਡਿਸਟ੍ਰਿਕਟ ਬਟਾਲਾ, ਉੱਥੋਂ ਹੀ ਆਇਆ ਹੈ and we have confronted these challenges. ਤਾਂ ਬਟ Punjab Police is very much capable and talking about this district, ਸਾਡੀ ਟੀਮਸ ਬੜੀ ਇਫੈਕਟਿਵ ਹੈ, ਕੰਪੀਟੈਂਟ ਹੈ ਐਂਡ ਜਿਹੜੇ ਵੀ ਚੈਲੰਜਸ ਹੈ ਤਾਂ will confront them appropriately and ਉਹਦੇ ਵਿੱਚ ਅਸੀਂ ਜ਼ਰੂਰ ਕਾਮਯਾਬੀ ਹਾਸਲ ਕਰਾਂਗੇ।
ਸਰ, ਬਟਾਲਾ ਦੇ ਵਿੱਚ ਕਾਫੀ
ਸਰ, ਆਉਣ ਵਾਲੇ ਟਾਈਮ ਦੇ ਵਿੱਚ ਫੌਗੀ ਸੀਜ਼ਨ ਆ ਰਿਹਾ, ਬਾਰਡਰ ਤੋਂ ਕਾਫੀ ਖੇਪਾਂ ਆਉਂਦੀਆਂ, ਉਹਨੂੰ ਲੈ ਕੇ ਕੋਈ ਸਪੈਸ਼ਲ ਐਕਟੀਵਿਟੀ ਕੀਤੀ ਜਾਏਗੀ ਪੁਲਿਸ ਵੱਲੋਂ?
ਪੰਜਾਬ ਸਰਕਾਰ ਵੱਲੋਂ ਤੁਹਾਡੇ ਧਿਆਨ 'ਚ ਹੀ ਹੋਗਾ, ਐਂਟੀ ਡਰੋਨ ਸਿਸਟਮਸ ਲਗਾਏ ਗਏ ਹੈ। ਇਸ ਤੋਂ ਇਲਾਵਾ BSF ਦੇ ਵੀ ਸਿਸਟਮਸ ਲੱਗੇ ਹੋਏ ਨੇ ਐਂਡ ਮੋਰ ਸੋ ਜਿਹੜੀ ਸੈਕੰਡ ਲਾਈਨ ਆਫ ਡਿਫੈਂਸ ਹੈ, ਉੱਥੇ ਡਿਪਲੋਇਮੈਂਟ ਉਹਨੂੰ ਅਸੀਂ ਰੀਵਰਕ ਕਰਕੇ, ਆਲਰੇਡੀ ਡਿਪਲੋਇਮੈਂਟ is there, ਉਹਨੂੰ ਥੋੜ੍ਹਾ ਜਿਹਾ ਹੋਰ ਤਰੀਕੇ ਨਾਲ ਸਟਰੈਂਥਨ ਆਪਾਂ ਕਰਾਂਗੇ ਪੈਟਰੋਲਿੰਗ ਉਸ ਏਰੀਏ ਦੇ ਵਿੱਚ, ਸੋ that ਜਿਹੜਾ ਇੱਕ ਖਦਸ਼ਾ ਹੈ ਕਿ ਫੌਗੀ ਸੀਜ਼ਨ ਦੇ ਵਿੱਚ there is possibility ਕਿ ਜਿਹੜੀ ਖੇਪ ਆ ਜਾਂਦੀ ਹੈ, ਤਾਂ ਉਹਨੂੰ ਆਪਾਂ ਰੋਕਾਂਗੇ। ਉਹਦੇ ਪ੍ਰਤੀ ਅਸੀਂ ਪ੍ਰੋਪਰ ਵਚਨਬੱਧ ਹੈ। ਪੁਲਿਸਿੰਗ ਦਾ ਮੈਂਡੇਟ ਹੈ, it's a very large spectrum. ਤੁਸੀਂ ਆਪ ਦੱਸ ਰਹੇ ਹੋ, ਕਾਫੀ ਸਾਰੇ ਇਹਦੇ 'ਚ ਵਰਟੀਕਲਸ ਹੈ, ਕੰਮ ਹੈਗੇ ਨੇ। ਤਾਂ ਅੱਜ ਦੀ ਡੇਟ ਦੇ ਵਿੱਚ, of course I was previously in Batala, but ਅੱਜ ਵੀ ਕੋਈ ਉੱਥੇ ਕੋਈ ਕੇਸ ਨਹੀਂ ਹੈ ਵਿਚ ਇਜ਼ ਅਨਟ੍ਰੇਸਡ। ਤਾਂ ਉੱਥੋਂ ਵੀ ਅਸੀਂ ਮਿਹਨਤ ਕਰਕੇ, ਕੰਪੀਟੈਂਟ ਐਂਡ ਪ੍ਰੋਫੈਸ਼ਨਲ ਪੁਲਿਸਿੰਗ ਕਰਕੇ every case was traced and ਜਿਹੜੇ ਵੀ ਕ੍ਰਿਮੀਨਲ ਸੀਗੇ, they have been brought to justice. ਤਾਂ ਸੇਮ ਇੱਥੇ ਵੀ ਸੇਮ ਹੀ ਪਹਿਲ ਹੋਗੀ ਕਿ ਪਹਿਲਾਂ ਤਾਂ ਅਸੀਂ will focus on preventive policing, ਕਿ ਪਹਿਲਾਂ ਤਾਂ ਕੋਈ ਇਹੋ ਜਿਹਾ ਇਨਸੀਡੈਂਟ ਹੀ ਨਾ ਹੋਵੇ, ਤਾਂ ਉਸ ਚੀਜ਼ 'ਤੇ ਜ਼ਿਆਦਾ ਫੋਕਸ ਹੈ। ਇਨ ਕੇਸ ਕਿਤੇ ਕੋਈ ਵਾਰਦਾਤ ਹੁੰਦੀ ਵੀ ਹੈ, ਤਾਂ ਉਹ 'ਚ ਸਾਡੀ teams, they are competent enough, ਤਾਂ will trace immediately and ਜਿਹੜਾ ਵੀ ਬੰਦਾ ਉਹਦੇ ਪਿੱਛੇ ਹੋਊਗਾ, ਤਾਂ ਉਹਨੂੰ ਫਿਰ ਕਾਨੂੰਨ ਦੇ ਮੁਤਾਬਿਕ ਜਿਹੜੀ ਸਜ਼ਾ ਬਣਦੀ ਹੈ, ਉਹ ਮਿਲੂਗੀ। ਲੋਕਾਂ ਦੀ ਸੇਵਾ ਲਈ ਇੱਥੇ ਬੈਠੇ ਹੈ, ਤਾਂ ਹਮੇਸ਼ਾ ਦਰਵਾਜ਼ਾ ਸਾਡਾ ਖੁੱਲ੍ਹਾ ਹੈ। ਉਹ ਕਦੀ ਵੀ, ਮੈਂ ਪਹਿਲਾਂ ਹੀ ਕਿਹਾ ਕਿ ਜਿਹੜਾ ਪਹਿਲਾਂ ਮੈਂ ਪੈਰਾਮੀਟਰ ਦੱਸਿਆ ਸੀਗਾ ਕਿ ਜੀ transparent and accessibility of public, ਉਹਨੂੰ ਅਸੀਂ ਸੌਖਾ ਕਰਾਂਗੇ, ਸੋ that ਕਿਸੇ ਦਾ ਕੋਈ ਇਸ਼ੂ ਹੋ ਜਾਂਦਾ ਹੈ, ਉਹ ਭਾਵੇਂ ਉਹ SHO ਦਾ ਦਫ਼ਤਰ ਹੋਵੇ, DSP ਦਾ ਦਫ਼ਤਰ ਜਾਂ ਮੇਰਾ ਆਪ ਦਾ ਦਫ਼ਤਰ ਹੋਵੇ, so they are most welcome any time.